ஜ சத் சீ ஜமூளி பாதுன கித்தி அது கல்லை ਉਹ ਨਾ ਨਾ ਜਨਾਬ ਕੀ ਗੱਲ ਪਲੇਖਾ ਪੈ ਗਿਆ ਤੈਨੂੰ ਜਨਾਬ ਜੀਤਾ ਤਾਂ ਦੁਪਹਿਰ ਤੋਂ ਬਾਅਦ ਬੈਂਦਾ ਹੁੰਦਾ ਦੁਕਾਨ 'ਤੇ ਬਈ ਬੱਲਾ ਬੱਲਾ ਦੇਖਿਓ ਚਾਲਿਓ ਕੀ ਗੱਲ ਬਾਰੀਆਂ ਬੰਨੀ ਪਿਰਦੀਆਂ ਕੀ ਗੱਲ ਗਾਜਰਾ ਮੂਲੀਆਂ ਦੀ ਆਰਚ ਕਿਤੇ ਹੋ ਰਹੀ ਤਾਂ ਨਹੀਂ ਕੰਮ ਕਰੀ ਜਾਂਦੇ ਕੋਈ ਉਹ ਨਾ ਨਾ ਜਨਾਬ ਤੁਸੀਂ ਤਾਂ ਐਵੇਂ ਠੱਕ ਕਰੀ ਜਾਂਦੇ ਹੋ ਜੀਤਾ ਹੁਣੀ ਹਲੇ ਮੂਲੀਆਂ ਧੋਣ ਲੱਗਿਆ ਹੋਇਆ ਕੀ ਉਹਨੂੰ ਮੈਂ ਜਵਾਰੇ ਛੱਬੀ ਮੰਡੀ ਭੇਜਿਆ ਇੱਕ ਵਿਆਹ ਦਾ ਆਰਡਰ ਜੇ ਆ ਗਿਆ ਸੀ ਜਨਾਬ ਉਹ ਤੂੰ ਜਾਣਦੇ ਹੋ ਜਾਣਦੇ ਚਾਲਿਆ ਬੰਜਾ ਬਣ ਕੇ ਦੱਤ ਦੇ ਚਾਲਿਆ ਵਿਆਹ ਦਾ ਆਰਡਰ ਆਇਆ ਕਿ ਹੋਰ ਆਰਡਰ ਆਏਗਾ ਕੋਈ ਉਹ ਮਰਦੀ ਹੈ ਜਨਾਬ ਹੁਣ ਤੋਡੀ ਤੁਚੀ ਛਿਆਣੀ ਹੋ ਜਨਾਬ ਆਰਡਰ ਤਾਂ ਜਨਾਬ ਆਰਰੀ ਹੁੰਦਾ ਚਾਹੇ ਜਿਹੜਾ ਮਰਜੀ ਹੋਵੇ ਫਿਰ ਸਬਸਕ੍ਰਾਈਬ ਨਾਓ ਐਂਡ ਪ੍ਰੈਸ ਦ ਬੈਲ ਆਈਕਨ ਨੈਵਰ ਮਿਸ ਐਨ ਅਪਡੇਟ